ਔਰ ਸ਼ੰਭੂ ਇੱਕ ਸਟ੍ਰੈਟੇਜਿਕ ਪਲੇਸ ਆ। ਕਿਵੇਂ ਆ ਉਹਦੀ ਸਟ੍ਰੈਟਜੀ ਵਾਈਜ਼ ਆਪਾਂ ਅਹਿਮੀਅਤ ਦੇਖੀਏ ਤਾਂ ਰਣਨੀਤੀ ਤਹਿਤ ਉੱਥੇ ਚਾਰ ਸਟੇਟ ਜਿਹੜੇ ਸੂਬੇ ਮਿਲਦੇ ਆ, ਪੰਜਾਬ, ਹਰਿਆਣਾ, ਫਿਰ ਜੇ ਐਂਡ ਕੇ ਜਿਨ੍ਹਾਂ ਦੇ ਲੰਘ ਕੇ ਜਾਣਾ ਉੱਧਰ, ਤੇ ਹਿਮਾਚਲ।
ਹੂੰ ਹੂੰ ਹੂੰ
ਇਹ ਚਾਰ ਸੂਬਿਆਂ ਦਾ ਇੱਕ ਪੁਆਇੰਟ ਆ ਉਹ, ਹਨਾ?
ਸੁਮੇਲ। ਹੂੰ
ਉਹ ਪੁਆਇੰਟ ਆ ਜਿੱਥੋਂ ਸਾਰੀ ਆਪਣੇ ਐਨ ਆਰ ਆਈਜ਼ ਵੀ ਸਾਰਿਆਂ ਨੇ ਉੱਥੋਂ ਦੀ ਲੰਘਣਾ।
ਗੁਜ਼ਰ। ਹੂੰ
ਫਿਰ ਉੱਥੇ ਨੈਸ਼ਨਲ ਮੀਡੀਆ, ਚੰਡੀਗੜ੍ਹ ਤੁਸੀਂ ਸਾਰੇ ਬੈਠੇ ਹੋ, ਅੰਬਾਲਾ ਵੀ ਮੀਡੀਆ ਬੈਠਾ, ਹਰਿਆਣੇ ਦਾ ਮੀਡੀਆ ਬੈਠਾ, ਤਾਂ ਉਹਦੀ ਸਟ੍ਰੈਟਜਿਕ ਇੰਪੋਰਟੈਂਸ ਬਹੁਤ ਵੱਡੀ ਹੈ ਸ਼ੰਭੂ ਦੀ।
ਹੂੰ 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 ਹੂੰ।
ਉੱਥੋਂ ਜਿਹੜੀ ਆਵਾਜ਼ ਬੁਲੰਦ ਹੋਊਗੀ, ਦੇਖੋ ਯੁੱਧ ਦਾ ਮੈਦਾਨ ਵੀ ਆਪ ਚੁਣਿਆ ਜਾਂਦਾ ਹੁੰਦਾ, ਦੂਜਾ ਯੁੱਧ ਦਾ ਮੈਦਾਨ ਜੇ ਤੁਹਾਨੂੰ ਚੁਣ ਕੇ ਦੇ ਦੇ, ਉਵੇਂ ਹੀ ਜਿਵੇਂ ਜਦੋਂ ਲੜਨਾ ਉਹ ਆਪਾਂ ਡਿਸਾਈਡ ਕਰੀਏ ਕਦੋਂ ਲੜਨਾ, ਜਦੋਂ ਦੁਸ਼ਮਣ ਸਾਨੂੰ ਲੜਾਉਣਾ ਚਾਹਵੇ ਉਦੋਂ ਨਹੀਂ ਲੜੀਦਾ ਹੁੰਦਾ।